ਪੁਲਿਸ ਭਰਤੀ 2024 ਦੇ ਕੈਂਡੀਡੇਟਸ ਦੇ ਵੱਲੋਂ ਦਾਸ ਤੇ ਕਿ ਸੀਐਮ ਦੀ ਕੋਠੀ ਦੇ ਬਾਹਰ ਤਰਨਾ ਦਿੱਤਾ ਗਿਆ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ 2024 ਦੀ ਭਰਤੀ ਦੇ ਵਿੱਚ ਉਹਨਾਂ ਨੂੰ ਸਿਲੈਕਟ ਕੀਤਾ ਗਿਆ ਸੀ ਭਰਤੀ ਦੇ ਜਿੰਨੇ ਵੀ ਟੈਸਟ ਸੀ ਅਤੇ ਮੈਡੀਕਲ ਸੀ ਸਾਰੇ ਹੀ ਉਹਨਾਂ ਦੇ ਵੱਲੋਂ ਪਾਸ ਕੀਤੇ ਜਾ ਚੁੱਕੇ ਨੇ ਉਹਨਾਂ ਕਿਹਾ ਇੱਕ ਪੰਜਾਬ ਦੇ ਵਿੱਚੋਂ ਮੈਰਿਟ ਦੇ ਆਧਾਰ ਤੇ 1746 ਕੈਂਡੀਡੇਟ ਸਿਲੈਕਟ ਹੋਈ ਸੀ ਤੇ ਪੁਲਿਸ ਭਰਤੀ ਸੰਬੰਧੀ ਸਾਰੀਆਂ ਸ਼ਰਤਾਂ ਵੀ ਪੂਰੀਆਂ ਕਰ ਦਿੱਤੀਆਂ ਗਿਆ ਜਿਸ ਦੇ ਬਾਵਜੂਦ 2 ਸਾਲਾਂ ਚ ਉਹਨਾਂ ਨੂੰ ਅਜੇ ਤੱਕ ਜੁਆਇਨ ਨਹੀਂ ਕਰਵਾਇਆ ਗਿਆ ਉਹਨਾਂ ਕਹਿੰਦੇ ਕਿ ਪਾਵੇਂ ਉਹਨਾਂ ਦੀ ਸਿਲੈਕਸ਼ਨ ਹੋ ਚੁੱਕੀ ਹੈ ਲੇਕਿਨ ਜੁਆਇਨਿੰਗ ਲੈਟਰ ਨਹੀਂ ਮਿਲੇ ਜਿਸ ਤੇ ਰੋਸ ਤੇ ਵੱੱਚੋ ਸੀਐਮ ਦੀ ਕੋਠੀ ਦੇ ਸਾਹਮਣੇ ਉਹਨਾਂ ਦੇ ਵੱਲੋਂ ਸ਼ਾਂਤੀਪੂਰਕ ਦਰਨਾ ਦਿੱਤਾ ਜਾ ਰਿਹਾ ਉਹਨਾਂ ਕਹਿੰਦੇ ਕਿ ਉਹਨਾਂ ਦੀ ਇਹੀ ਮੰਗ ਹੈ ਕਿ ਇੱਕ ਹਫਤੇ ਅੰਦਰ ਉਹਨਾਂ ਨੂੰ ਜੁਆਇਨਿੰਗ ਲੈਟਰ ਦਿੱਤੇ ਜਾਣ ਤੇ ਜੇਕਰ ਉਹਨਾਂ ਨੂੰ ਇਸ ਹਫਤੇ ਦੇ ਅੰਦਰ ਜੁਆਇਨਿੰਗ ਲੈਟਰ ਲਿਖਤੀ ਕੋਈ ਭਰੋਸਾ ਨਹੀਂ ਦਿੱਤਾ ਗਿਆ ਤਾਂ ਉਹ ਪੱਕੇ ਤੌਰ ਤੇ ਸੀਐਮ ਦੀ ਕੋਠੀ ਦੇ ਸਾਹਮਣੇ ਦਰਨਾ ਲਗਾਉਣ ਦੇ ਲਈ ਮਜਬੂਰ ਹੋਣਗੇ ਸਰ ਇਹ ਤਾਂ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਵੀ ਸਾਨੂੰ ਕਿਉਂ ਧਰਨੇ ਲਾਣੇ ਪੈ ਰਹੇ ਜੀ ਸਰ ਅਸੀਂ ਆਪ ਦਾ ਪ੍ਰੋਸੈਸ ਪੂਰਾ ਕਰ ਚੁੱਕੇ ਆਂ ਪੇਪਰ ਦੇਤਾ ਜੀ ਪੇਪਰ ਤੋਂ ਬਾਅਦ ਸਾਡਾ ਫਿਜ਼ੀਕਲ ਸੀ ਸਰ ਫਿਜ਼ੀਕਲ ਵੀ ਅਸੀਂ ਪੂਰਾ ਦੇਤਾ ਜੀ ਉਸ ਤੋਂ ਬਾਅਦ ਸਾਡਾ ਜੀ ਸਾਨੂੰ ਡਾਕੂਮੈਂਟ ਵੈਰੀਫਿਕੇਸ਼ਨ ਵਾਸਤੇ ਬੁਲਾਇਆ ਗਿਆ ਉਹ ਵੀ ਅਸੀਂ ਪੂਰੀ ਕਰਤੀ ਜੀ ਉਸ ਤੋਂ ਬਾਅਦ ਸਾਡਾ ਮੈਡੀਕਲ ਹੋਇਆ ਸਰ ਮੈਡੀਕਲ ਵੀ ਅਸੀਂ ਦੇ ਚੁੱਕੇ ਆਂ ਸਾਡੇ ਮੈਡੀਕਲ ਜਮਾ ਨੇ ਸਾਡੇ ਡਾਕੂਮੈਂਟ ਵੈਰੀਫਿਕੇਸ਼ਨ ਵੀ ਹੋ ਚੁੱਕੀ ਆ ਪਰ ਫਿਰ ਵੀ ਸਾਨੂੰ ਸਰਕਾਰ ਪਤਾ ਨਹੀਂ ਕਿਉਂ ਸ਼ੜਕਾਂ ਦੇ ਧਰਨੇ ਲਾਉਣ ਲਈ ਮਜਬੂਰ ਕਰ ਰਹੀ ਹੈ ਸਰ ਹੁਣੇ ਪ੍ਰਸ਼ਾਸਨ ਤੇ ਤੁਹਾਡੀ ਸਟੇਟ ਦੇ ਉੱਤੋਂ ਵੀ ਜਿਹੜਾ ਐਲਾਨ ਕੀਤਾ ਗਿਆ ਕਿ ਸਾਨੂੰ ਪ੍ਰਸ਼ਾਸਨ ਕਹਿ ਰਿਹਾ ਜਿਹੜੇ ਮਜਬੂਤਾ ਅਫਸਰ ਸਾਹਿਬ ਨੇ ਕਹਿ ਰਹੇ ਨੇ ਕਿ ਤੁਸੀਂ ਜਿਹੜੇ ਲੌਂਡਰ ਆਰਡਰ ਦੇ ਵਿੱਚ ਤੁਸੀਂ ਸਿਲੈਕਸ਼ਨ ਤੁਹਾਡੀ ਹੋ ਚੁੱਕੀ ਆ ਤੁਸੀਂ ਪ੍ਰੋਟੈਸਟ ਨਹੀਂ ਕਰ ਸਕਦੇ ਇਹਨੂੰ ਕਿਵੇਂ ਦੇਖਦੇ ਸਰ ਸੰਵਿਧਾਨ ਦੇ ਵਿੱਚ ਹੈ ਜੀ ਅਸੀਂ ਆਪਦਾ ਸ਼ਾਂਤਮਈ ਧਰਨਾ ਕਰ ਸਕਦੇ ਆ ਠੀਕ ਹੈ ਸਰ ਲੋ ਐਂਡ ਆਰਡਰ ਦੇ ਵਿੱਚ ਰਹਿ ਕੇ ਹੀ ਧਰਨਾ ਕਰ ਰਹੇ ਆ ਜੀ ਸਾਡੇ ਵੇਖੋ ਜੀ ਕੋਈ ਵੀ ਹੁੱਲੜਵਾਜੀ ਵਗੈਰਾ ਅਸੀਂ ਕੁਝ ਨਹੀਂ ਕਰ ਰਹੇ ਸ਼ਾਂਤਮਈ ਤਰੀਕੇ ਨਾਲ ਆਪਦਾ ਅਸੀਂ ਧਰਨਾ ਕਰ ਰਹੇ ਆ ਸਰ ਸਵਿਧਾਨ ਦੇ ਅਕ ਮਤਿਨਾ ਵਿੱਚ ਤੁਹਾਡਾ ਰੁਪਿੰਦਰ ਕੌਰੀ ਰੁਪਿੰਦਰ ਸਿਲੈਕਸ਼ਨ ਹੋਈ ਨੂੰ 2 ਸਾਲ ਹੋ ਚੁੱਕੇ ਫੇਰ ਵੀ ਸੜਕਾਂ ਤੇ ਕੀ ਕਰਦਾ ਸਰ 2 ਸਾਲ ਤਾਂ ਸਾਨੂੰ ਇਕੱਲੇ ਹੁਣ ਨਹੀਂ ਨਾ ਲਗਾਉਣਾ ਪੈ ਰਿਹਾ ਤਾਰਨਾ ਅਸੀਂ ਪਹਿਲਾਂ ਵੀ 28 ਮਹੀਨوں ਵੀ ਇੱਕ ਫਾਈਨਲ ਲਿਸਟ ਲਈ ਲਗਾਉਣਾ ਪੈ ਰਿਹਾ ਇਹ ਹਰ ਵਾਰ ਤਾਰਨਾ ਇਹ ਨਹੀਂ ਸਹੀ ਹੈਗਾ ਸੀਐਮਐਨਐਸ ਸਾਹਿਬ ਨੇ ਸਾਨੂੰ ਇਹ ਕਿਹਾ ਸੀਗਾ ਵੀ ਤੁਹਾਡੀ 1 ਸਾਲ ਦੇ ਵਿੱਚ ਭਰਤੀ ਕੰਪਲੀਟ ਹੋ ਜੂ ਬਲਕਿ ਸਾਨੂੰ ਦੂਸਰਾ ਸਾਲ 1 ਸਾਲ 11 ਮਹੀਨੇ ਹੋ ਗਏ ਜਿੱਥੇ ਹੁਣ ਦੋ ਸਾਲ ਤੋਂ ਉੱਪਰ ਹੀ ਹੋ ਜਾਣੇ ਨੇਗੇ ਤਾਂ ਕਰਕੇ ਸਰ ਸਾਨੂੰ ਜਲਦੀ ਜੁਆਇਨਿੰਗ ਦਿੱਤੀ ਜਾਵੇ ਹੁਣ ਅਸੀਂ ਕਿੰਨਾ ਟਾਈਮ ਸਾਡੇ ਘਰ ਦੇ ਕਹਿ ਰਹੇ ਨੇ ਕਿ ਵੀ ਤੁਹਾਡੀ ਮੈਰਿਜ ਕਰ ਦਨੇਗੇ ਹੁਣ ਸਾਡੀ 2 ਸਾਲ ਮੈਂ 25 ਸਾਲ ਦੇ ਵਿੱਚ ਭਰੀ ਸੀ 27 ਸਾਲ ਹੋ ਗਏ ਹੁਣ ਕਦੋਂ ਫਿਰ ਇਹੀ ਦੇ ਹੁਣ ਕਰਕੇ ਪਰਾ ਕਰਨਗੇ ਹੁਣ ਫਿਰ ਅੱਗੇ ਲਾਉਣ ਨਾ ਲਾਉਣ ਔਰ ਨਾ ਦੇ ਟਿਪੈਂਡ ਸਾਨੂੰ ਜੁਆਇਨਿੰਗ ਦਵੋ ਹੱਥ ਜੋੜ ਕੇ ਬੇਨਤੀ ਆ ਤੁਹਾਨੂੰ ਦਾ ਹੀ ਜਿਵੇਂ ਕੁੜੀਆਂ ਨੂੰ ਕਾਫੀ ਸਟਰਗਲ ਵੀ ਕਰਨਾ ਪੈਂਦਾ ਬਹੁਤ ਔਕਾ ਦਾ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਟ੍ਰੇਨਿੰਗਾਂ ਕਰਨੀ ਪਹਿਲਾਂ ਤਿਆਰੀ ਕਰਨੀ ਪੈਂਦੀ ਆ ਪੇਰੈਂਟਸ ਤੇ ਕਿੰਨਾ ਕੁ ਪ੍ਰੈਸ਼ਰ ਰਹਿੰਦਾ ਇਸ ਚੀਜ਼ ਦਾ ਸਰ ਬਹੁਤ ਜ਼ਿਆਦਾ ਪ੍ਰੈਸ਼ਰ ਰਹਿੰਦਾ ਹੁਣ ਅਸੀਂ ਹੁਣ ਤਾਂ ਪਰ ਤਿਆਰੀ ਕਰ ਨਹੀਂ ਰਹੇ ਅਸੀਂ 21 ਵੇਲੇ ਦੀ ਕਰ ਰਹੇ ਉਦੋਂ ਨਹੀਂ ਆਇਆ ਫਿਰ 23 ਵੇਲੇ ਕੀਤੀ ਫਿਰ ਹੁਣ ਜਦੋਂ ਆਇਆਗਾ ਹੁਣ ਫਿਰ 2 ਸਾਲ ਦੇ ਹੁਣ ਅਸੀਂ ਪਿਛਲੀ ਵਾਰ ਵੀ 26 ਚ ਵੀ 25 ਚ ਵੀ ਨਹੀਂ ਦੇਖੀ ਹੈਗੀ ਵੀ ਨਹੀਂ ਚਲੋ ਹੁਣ ਆਜੋ ਹੁਣ ਵੀ ਸਾਨੂੰ ਇਹ ਹੋ ਰਿ ਹੰਡੋ ਹੋ ਜਾਂਦਾ ਇਹ ਚੀਜ਼ ਸਾਰੀ ਹੁਣ ਅਸੀਂ ਸਰਕਾਰ ਕਰਕੇ ਬਾਹਰ ਵੀ ਨਹੀਂ ਜਾ ਸਕਦੇ ਸਰਕਾਰ ਨੇ ਖੁਦ ਕਿਹਾ ਸੀ ਵੀ ਤੁਸੀਂ ਨਹੀਂ ਜਾਣਾ ਬਾਹਰ ਤੁਹਾਨੂੰ ਇੱਥੇ ਹੀ ਜੁਆਇਨਿੰਗ ਦਿੱਤੀ ਜਾਊਗੀ ਹੁਣ ਦੇਖ ਲਓ ਦੇ ਨੀ ਨਹੀਂ ਰਹੇ ਹੈਗੇ ਜਲਦੀ ਦਵੋ ਨਾ ਜੁਆਇਨਿੰਗ ਕੀ ਨਾਮ ਹੈ ਮੇਰਾ ਨਾਮ ਸੁਖਜੀਤ ਕੌਰ ਹੈ ਮੇਰਾ ਨਾਮ ਸੁਖਜੀਤ ਕੌਰ ਹੈ ਸੁਖਜੀਤ ਜੁਆਇਨਿੰਗ ਕਦੋਂ ਦੀ ਹੋਈ ਹੈ ਤੇ ਕੀ ਕਾਰਨ ਹੈ ਕਿੰਨੇ ਤੁਸੀਂ ਕੈਂਡੀਡੇਟ ਹੈ ਜੀ ਸਰ ਸਾਡੀ ਹਾਲੇ ਜੁਆਇਨਿੰਗ ਹੀ ਨਹੀਂ ਹੋਈ ਸਰ ਸਾਨੂੰ 2 ਸਾਲ ਹੋ ਗਏ ਸਾਡੀ ਭਰਤੀ ਨੂੰ ਚਲਦੀ ਨੂੰ ਬਟ ਸਰ ਹਜੇ ਤੱਕ ਜੁਆਇਨਿੰਗ ਨਹੀਂ ਹੋਈ ਸਾਡਾ ਸਾਰਾ ਪ੍ਰੋਸੈਸ ਜਿਹੜਾ ਕੰਪਲੀਟ ਹੋ ਚੁੱਕਿਆ ਸਾਡੀ ਮੈਡੀਕਲ ਨੂੰ ਸਰ 4 ਮਹੀਨੇ ਹੋ ਗਏ ਆ ਸਾਡੇ ਤੋਂ ਬਾਅਦ ਜਿਹੜੀ 2025 ਦੀ ਭਰਤੀ ਆਈ ਸੀ ਸਰ ਉਹਦਾ ਵੀ 80% ਵਰਕ ਜਿਹੜਾ ਉਹ ਕੰਪਲੀਟ ਹੋ ਚੁੱਕਿਆ ਜਿਵੇਂ 2024 ਤੇ ਤੁਹਾਡੀ ਤੁਸੀਂ ਕਿਹਾ ਕਿ ਸਾਡੀ ਜੁਆਇਨਿੰਗ ਨਹੀਂ ਹੋਈ ਜਦੋਂ ਤੁਹਾਡੀ ਸਿਲੈਕਸ਼ਨ ਹੋਈ ਉਦੋਂ ਪੇਰੈਂਟਸ ਨੂੰ ਖੁਸ਼ੀ ਹੋਈ ਸੀ ਤੇ ਹੁਣ 2 ਸਾਲ ਲੰਘ ਚੁੱਕੇ ਆ ਕਿਦਾਂ ਦਾ ਮਾਹੌਲ ਹੈ ਕਰਦਾ ਸਰ ਜੋ ਮੇਰੀ ਸਿਲੈਕਸ਼ਨ ਹੋਈ ਸੀ ਬਹੁਤ ਜ਼ਿਆਦਾ ਖੁਸ਼ੀ ਸੀ ਬਟ ਸਰ ਹੁਣ ਇਦਾਂ ਕਹਿ ਰਹੇ ਆ ਵੀ ਥੋੜੀ ਸਿਲੈਕਸ਼ਨ ਹੀ ਨਹੀਂ ਹੋਈ ਪਿੰਡ ਵਾਲੇ ਸਰ ਤਾਣਾ ਮਾਰਦੇ ਆ ਵੀ ਕੀ ਪਤਾ ਝੂਠ ਬੋਲਦੇ ਆ ਵੀ ਹਜੇ ਤੱਕ ਤੇ ਇੱਥੇ ਹੀ ਆ 2 ਸਾਲ ਹੋ ਗਏ ਵੇਖਦਿਆਂ ਨੂੰ ਤੇ ਉਹਨਾਂ ਨੂੰ ਇਦਾਂ ਲੱਗਦਾ ਵੀ ਅਸੀਂ ਝੂਠ ਬੋਲ ਰਹੇ ਆ ਸਰ 58000 ਨੌਕਰੀਆਂ ਦੇਣ ਦੇ ਸਰਕਾਰ ਵੱਲੋਂ ਪੋਸਟਰ ਲਗਾਏ ਗਏ ਨੇ ਇਸ਼ਤਿਹਾਰ ਲਾਏ ਗਏ ਨੇ ਉਹਨਾਂ ਦੇ ਵਿੱਚ ਤੁਹਾਡਾ ਨਾਮ ਆਇਆ ਮਤਲਬ ਕਿ ਉਹਨਾਂ 58000 ਦੇ ਵਿੱਚ ਹੀ ਆ ਉਹਨਾਂ ਦਾ ਮਤਲਬ ਤੁਸੀਂ ਸਰ ਕਰੀਬਤ 2 ਤੋਂ 3 ਲੱਖ ਬੱਚਿਆਂ ਨੇ ਫਾਰਮ ਫਿਲ ਕਰੇ ਸੀ ਪੇਪਰ ਦਿੱਤੇ ਸੀ ਅਸੀਂ ਉਹਨਾਂ ਚੋਂ ਲੱਖਾਂ ਬੱਚਿਆਂ ਸੀ ਹਜ਼ਾਰਾਂ ਬੱਚੇ ਸਿਲੈਕਟ ਹੋਏ ਆ ਬਟ ਸਰ ਤੁਸੀਂ ਵੇਖ ਲਓ ਅਸੀਂ ਸੜਕਾਂ ਤੇ ਆ ਸਾਨੂੰ ਨਾ ਤਾਂ ਹਲੇ ਜੁਆਇਨਿੰਗ ਦਿੱਤੀ ਆ ਔਰ ਨਾ ਹੀ ਸਾਡੇ ਪੋਸਟਰਾਂ 'ਚ ਨਾਮ ਹੈ ਸਾ